ਜਥੇਬੰਦੀਆਂ ਨੂੰ ਤਾਂ ਅਕਸਰ ਕਿਹਾ ਜਾਂਦਾ ਕਿ ਡੰਡੇ 'ਚ ਝੰਡਾ ਪਾਇਆ ਤੇ ਨਾਅਰੇ ਲਾਉਣ ਜੋਗੇ ਹੋ ਨੇ। ਤੁਸੀਂ ਤਾਂ ਉਪਰਾਲੇ ਕਰ ਰਹੇ ਹੋ, ਇੱਥੇ ਆ ਕੇ ਪਤਾ ਲੱਗਿਆ ਕਿ ਬੜੇ ਲੰਮੇ ਟਾਈਮ ਤੋਂ ਇਹ ਉਪਰਾਲਾ ਕਰ ਰਹੇ ਹੋ।
ਤੁਸੀਂ ਸਿੱਧੀ ਗੱਲ ਨਹੀਂ ਕਹੀ ਵੀ ਕਿਸਾਨ ਯੂਨੀਅਨਾਂ ਲਹੂ ਪੀਣ ਜੋਗੀਆਂ ਹੀ ਨੇ।
ਜੀ।
ਅਸੀਂ ਨਹੀਂ, ਅਸੀਂ ਚੰਗੇ ਕੰਮ ਵੀ ਬਹੁਤ ਕਰਦੇ ਹਾਂ।
ਤੁਸੀਂ ਇੱਥੇ ਖੂਨਦਾਨ ਦਾ ਕੈਂਪ ਲਗਾਇਆ, ਖੂਨਦਾਨ ਤਾਂ ਇੱਥੇ ਹੋ ਰਿਹਾ ਜੀ। ਅਸੀਂ ਦੂਜੀ ਸਾਈਡ ਤੇ ਦੇਖਿਆ, ਉੱਥੇ ਕਿਸਾਨਾਂ ਨੂੰ ਸੇਧ ਦਿੱਤੀ ਜਾ ਰਹੀ ਸੀ ਕਿ ਕਿਸ ਤਰ੍ਹਾਂ ਖੇਤੀ ਕਰਨੀ ਆ, ਆਉਣ ਵਾਲੇ ਟਾਈਮ 'ਚ ਪਾਣੀ ਕਿੱਦਾਂ ਬਚਾਉਣਾ, ਖਰਚੇ ਕਿੱਦਾਂ ਘੱਟ ਕਰਨੇ ਨੇ। ਖੂਨਦਾਨ ਕੈਂਪ ਤਾਂ ਮੰਨਿਆ ਹੀ ਖੂਨਦਾਨ ਕੈਂਪ ਸੀਗਾ, ਨਾਲ ਜਿਹੜੇ ਵੀ ਇੱਥੇ ਸਾਡੇ ਕਿਸਾਨ ਪਹੁੰਚ ਰਹੇ ਸੀਗੇ, ਜਿਹੜੇ ਖੂਨਦਾਨ ਕਰਨ ਪਹੁੰਚ ਰਹੇ ਸੀਗੇ, ਉਹ ਉੱਧਰ ਬੈਠ ਕੇ ਜਿਹੜੇ ਮਾਹਿਰ ਆਏ ਹੋਏ ਸੀਗੇ, ਉਹਨਾਂ ਤੋਂ ਸਲਾਹਾਂ ਵੀ ਸੁਣ ਰਹੇ ਸੀ।
ਕੋਈ ਜੇ ਆਪਾਂ ਲੈਕਚਰ ਕਰੀਏ, ਉਹ ਸੁਣਨ ਨਹੀਂ ਆਉਂਦੇ ਵੀ ਕਿਵੇਂ ਆਪਣਾ ਭਲਾ ਹੈ, ਇਹ ਗੱਲ ਸੁਣਨ ਨੂੰ ਤਾਂ ਪੰਜਾਬੀ ਆਪਾਂ ਖਾਸ ਤੌਰ ਤੇ ਬਿਲਕੁਲ ਤਿਆਰ ਨਹੀਂ। ਇਸ ਕਰਕੇ ਸੀਗਾ ਵੀ ਚਲੋ ਜਿਹੜਾ ਕੋਈ ਤਿਲ ਫੁੱਲ ਕੋਈ ਅਗਲੇ ਦੇ ਕੰਨ 'ਚ ਪੈ ਜੂ, ਕੋਈ ਉਹਦੇ ਤੇ ਉਪਰਾਲਾ ਕਰ ਲੂਗਾ, ਆਪਣੀ ਜ਼ਿੰਦਗੀ ਸਵਾਰ ਲੂਗਾ, ਤਾਂ ਉਹ ਚੰਗੀ ਗੱਲ ਹੈ ਜੀ।
ਖੂਨਦਾਨ ਕੈਂਪ ਦੇ ਵਿੱਚ ਕਾਰਡ ਤਾਂ ਮਿਲਦਾ ਸੀਗਾ ਜੀ, ਜਿਹੜਾ ਸਰਟੀਫਿਕੇਟ ਆ ਉਹ ਤਾਂ ਮਿਲਦਾ ਸੀਗਾ, ਤੁਸੀਂ ਟਰੋਫੀਆਂ ਵੀ ਦੇ ਰਹੇ ਹੋ ਨਾਲ।
ਤੇ ਹੈ ਤਾਂ ਬਹੁਤ ਹੀ ਕਹਿ ਲਓ ਰੀਜ਼ਨੇਬਲ ਰੇਟ ਵਾਲੀ ਟਰੋਫੀ ਹੈ, ਬਸ ਇੱਕ ਟੋਕਨ ਆਫ ਰਿਸਪੈਕਟ ਹੈ ਅਗਲੇ ਲਈ ਜੀ।
ਅੱਜ ਕਿੰਨੀ ਯੂਨਿਟ ਖੂਨਦਾਨ ਕੀਤਾ ਜੀ, ਡੋਨੇਟ ਕੀਤਾ ਜੀ, ਜਿਹੜੇ ਇੱਥੇ ਪਹੁੰਚੇ ਸੀ?
70 ਹੋ ਗਏ ਸੀ, ਮੈਂ ਹੁਣ ਲੇਟੈਸਟ ਨਹੀਂ ਦੇਖੇ ਕਿੰਨੇ ਹੋ ਗਏ, ਵੀ ਅਰਾਊਂਡ 100 ਦੇ ਨੇੜੇ ਤੇੜੇ ਤਾਂ ਹੋਏ ਜਾਂਦੇ ਨੇ।
ਖੂਨਦਾਨ ਮਹਾਕਲਿਆਣ। ਅੱਜ ਗੈਈ ਫਾਰਮ ਨਾਨੋਕੀ ਖੜ੍ਹੇ ਹਾਂ ਅਸੀਂ, ਜਿੱਥੇ ਅਵਜਿੰਦਰ ਸਿੰਘ ਜੋਗੀ ਕਾਦੀਆਂ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਨੇ ਪਟਿਆਲੇ ਤੋਂ, ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਹੈ, ਖੂਨਦਾਨ ਕੈਂਪ ਲਗਾਇਆ ਗਿਆ ਹੈ। ਗੱਲਬਾਤ ਕਰਦੇ ਹਾਂ ਕਿੰਨਵਾਂ ਖੂਨਦਾਨ ਕੈਂਪ ਆ, ਕਿੱਥੋਂ ਇਹ ਇਹਨਾਂ ਨੂੰ ਸੇਧ ਮਿਲੀ ਆ ਜਿਹੜਾ ਖੂਨਦਾਨ ਕੈਂਪ ਇਹ ਲਗਾਉਂਦੇ ਨੇ। ਪਤਾ ਲੱਗਿਆ ਜੀ, ਕਹਿੰਦੇ ਬੜੇ ਲੰਮੇ ਟਾਈਮ ਤੋਂ ਅਜਿਹੇ ਉਪਰਾਲੇ ਕਰਦੇ ਰਹਿੰਦੇ ਨੇ, ਸਮਾਜ ਸੇਵੀ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ ਮਹਾਰਾਜ ਟਿਵਾਣਾ ਜੀ।
ਅੱਜ ਖੂਨਦਾਨ ਕੈਂਪ ਲਗਾਇਆ ਜੀ, ਸਭ ਤੋਂ ਪਹਿਲਾਂ ਤਾਂ ਕੀ ਸੋਚ ਕੇ ਤੁਸੀਂ ਇਹ ਉਪਰਾਲੇ ਕਰਨ ਲੱਗੇ ਹੋ? ਕਿਉਂਕਿ ਕਿਸਾਨ ਜਥੇਬੰਦੀਆਂ ਨੂੰ ਤਾਂ ਅਕਸਰ ਕਿਹਾ ਜਾਂਦਾ ਕਿ ਡੰਡੇ 'ਚ ਝੰਡਾ ਪਾਇਆ ਤੇ ਨਾਅਰੇ ਲਾਉਣ ਜੋਗੇ ਹੋ ਨੇ। ਤੁਸੀਂ ਤਾਂ ਉਪਰਾਲੇ ਕਰ ਰਹੇ ਹੋ, ਇੱਥੇ ਆ ਕੇ ਪਤਾ ਲੱਗਿਆ ਕਿ ਬੜੇ ਲੰਮੇ ਟਾਈਮ ਤੋਂ ਇਹ ਉਪਰਾਲਾ ਕਰ ਰਹੇ ਹੋ।
ਤੁਸੀਂ ਸਿੱਧੀ ਗੱਲ ਨਹੀਂ ਕਹੀ ਵੀ ਕਿਸਾਨ ਯੂਨੀਅਨਾਂ ਲਹੂ ਪੀਣ ਜੋਗੀਆਂ ਹੀ ਨੇ।
ਜੀ।
ਅਸੀਂ ਨਹੀਂ, ਅਸੀਂ ਚੰਗੇ ਕੰਮ ਵੀ ਬਹੁਤ ਕਰਦੇ ਹਾਂ, ਪਰ ਸਾਡੇ ਚੰਗੇ ਕੰਮ ਲੋਕਾਂ ਨੂੰ ਘੱਟ ਦੇਖਣ ਨੂੰ ਮਿਲਦੇ ਨੇ। ਜਿਹੜਾ ਇੱਕ ਮਾੜਾ ਕੰਮ ਕਰਿਆ ਹੋਇਆ, ਉਹਦੀ ਛਾਪ ਇੱਕ ਛੱਡ ਜਾਂਦੇ ਨੇ। ਅਸੀਂ ਆਪਣੇ ਤੌਰ ਤੇ ਇਹੋ ਜਿਹੇ ਕਈ ਉਪਰਾਲੇ ਕਰਦੇ ਹਾਂ, ਜਿਵੇਂ ਪਿੰਡਾਂ 'ਚ ਸਫਾਈ ਦੀ ਮੁਹਿੰਮ, ਆਲੇ ਦੁਆਲੇ ਜਿਹੜੀਆਂ ਸੜਕਾਂ ਦੇ ਜਗ੍ਹਾ ਛੱਡੀ ਹੁੰਦੀ ਆ, ਉਹ ਪੂਰੀ ਕਰਾਉਣੀ ਮਿੱਟੀ ਪਵਾ ਕੇ, ਫਿਰ ਰੂੜੀਆਂ ਪਿੰਡਾਂ 'ਚੋਂ ਚੁਕਾਉਣੀਆਂ, ਉਵੇਂ ਹੀ ਬਲੱਡ ਕੈਂਪ ਵੀ ਅਸੀਂ ਲਾਉਂਦੇ ਆ ਜੀ, ਜਿਹਦੇ ਵਿੱਚ ਇਹ ਪੰਜਵਾਂ ਸਾਡਾ blood camp ਹੈ। ਹਰੇਕ ਸਾਲ ਇੱਕ ਲਵਾਈਦਾ। ਬਾਕੀ ਹੋਰ ਜਿਵੇਂ ਪ੍ਰੈਸ ਕਲੱਬ ਵਾਲੇ ਤੇ ਹੋਰ ਜਿਹੜੇ ਹਰਿਆਲੀ ਵਾਲੇ ਕਿਤੇ ਲਾਉਂਦੇ ਨੇ, ਉੱਥੇ ਵੀ ਅਸੀਂ ਆਪਣੇ ਬੰਦੇ ਲੈ ਕੇ ਜਾਈਦਾ ਜੀ। ਮੇਰਾ ਆਪਦਾ O negative ਹੈ, ਜਿਹੜਾ ਰੇਅਰ ਗਰੁੱਪ ਹੈ, ਉਹਦੇ ਕਰਕੇ ਮੈਂ ਤਾਂ ਹਰੇਕ 3 ਮਹੀਨੇ ਕੋਸ਼ਿਸ਼ ਕਰਦਾ, 3 ਮਹੀਨੇ ਬਾਅਦ, ਕਿਉਂਕਿ ਮੇਰਾ ਬਲੱਡ ਗਰੁੱਪ ਇਹੋ ਜਿਹਾ ਜਿਹੜਾ ਹਰੇਕ ਨੂੰ ਦਿੱਤਾ ਜਾ ਸਕਦਾ ਤੇ ਉਹਦੇ ਕਰਕੇ, ਪਰ O negative ਨੂੰ O negative ਹੀ ਚਾਹੀਦਾ ਤੇ O negative rare ਕਰਕੇ ਜੇ ਕੋਈ O negative ਦਾ ਮਰੀਜ਼ ਹੋਵੇ, ਉਹਨੂੰ ਔਖਾ ਮਿਲਦਾ, ਤਾਂ ਕਰਕੇ ਕੋਸ਼ਿਸ਼ ਕਰੀਦੀ ਹੈ ਵੀ 3 ਮਹੀਨੇ ਬਾਅਦ ਬਲੱਡ ਦੇ ਦਈਏ।
ਜੀ, ਤੁਸੀਂ ਇੱਥੇ ਖੂਨਦਾਨ ਦਾ ਕੈਂਪ ਲਗਾਇਆ, ਖੂਨਦਾਨ ਤਾਂ ਇੱਥੇ ਹੋ ਰਿਹਾ ਜੀ। ਅਸੀਂ ਦੂਜੀ ਸਾਈਡ ਤੇ ਦੇਖਿਆ, ਉੱਥੇ ਕਿਸਾਨਾਂ ਨੂੰ ਸੇਧ ਦਿੱਤੀ ਜਾ ਰਹੀ ਸੀ ਕਿ ਕਿਸ ਤਰ੍ਹਾਂ ਖੇਤੀ ਕਰਨੀ ਆ, ਆਉਣ ਵਾਲੇ ਟਾਈਮ 'ਚ ਪਾਣੀ ਕਿੱਦਾਂ ਬਚਾਉਣਾ, ਖਰਚੇ ਕਿੱਦਾਂ ਘੱਟ ਕਰਨੇ ਨੇ। ਖੂਨਦਾਨ ਕੈਂਪ ਤਾਂ ਮੰਨਿਆ ਹੀ ਖੂਨਦਾਨ ਕੈਂਪ ਸੀਗਾ, ਨਾਲ ਜਿਹੜੇ ਵੀ ਇੱਥੇ ਸਾਡੇ ਕਿਸਾਨ ਪਹੁੰਚ ਰਹੇ ਸੀਗੇ, ਜਿਹੜੇ ਖੂਨਦਾਨ ਕਰਨ ਪਹੁੰਚ ਰਹੇ ਸੀਗੇ, ਉਹ ਉਧਰ ਬੈਠ ਕੇ ਜਿਹੜੇ ਮਾਹਿਰ ਆਏ ਹੋਏ ਸੀਗੇ, ਉਹਨਾਂ ਤੋਂ ਸਲਾਹਾਂ ਵੀ ਸੁਣ ਰਹੇ ਸੀ।
ਇਹ ਨਾ ਜੀ, ਇਹ ਥੋੜਾ ਬਹੁਤਾ ਅਗਲੇ ਨੂੰ ਜਿਵੇਂ ਕਹਿੰਦੇ ਹੁੰਦੇ ਨੇ ਵੀ ਦੋਨੋਂ ਕੰਮ ਸਾਈਮਲਟੇਨੀਅਸਲੀ, ਨਹੀਂ ਤਾਂ ਕੋਈ ਜੇ ਆਪਾਂ ਲੈਕਚਰ ਕਰੀਏ, ਉਹ ਸੁਣਨ ਨਹੀਂ ਆਉਂਦੇ ਵੀ ਕਿਵੇਂ ਆਪਣਾ ਭਲਾ ਹੈ। ਇਹ ਗੱਲ ਸੁਣਨ ਨੂੰ ਤਾਂ ਪੰਜਾਬੀ ਆਪਾਂ ਖਾਸ ਤੌਰ ਤੇ ਬਿਲਕੁਲ ਤਿਆਰ ਨਹੀਂ। ਇਸ ਕਰਕੇ ਸੀਗਾ ਵੀ ਚਲੋ ਜਿਹੜਾ ਕੋਈ ਤਿਲ ਫੁੱਲ ਕੋਈ ਅਗਲੇ ਦੇ ਕੰਨ 'ਚ ਪੈ ਜੂ, ਕੋਈ ਉਹਦੇ ਤੇ ਉਪਰਾਲਾ ਕਰ ਲੂਗਾ, ਆਪਣੀ ਜ਼ਿੰਦਗੀ ਸਵਾਰ ਲੂਗਾ, ਤਾਂ ਉਹ ਚੰਗੀ ਗੱਲ ਹੈ ਜੀ। ਤਾਂ ਕਰਕੇ ਬੁਲਾਇਆ ਹੋਇਆ ਸੀ ਉਹਨਾਂ ਨੂੰ ਵੀ ਨਾਲ, ਮਾਹਰਾਂ ਨੂੰ, ਤੇ ਨਾਲ ਦੇ ਨਾਲ ਇੱਧਰ ਇਹਦੇ ਕੈਂਪ ਬਾਰੇ ਵੀ ਪਹਿਲਾਂ ਸਾਨੂੰ ਲੈਕਚਰ ਕਰਨਾ ਪੈਂਦਾ ਸੀ, ਦੱਸਣਾ ਪੈਂਦਾ ਸੀ। ਹੁਣ ਆਪ ਮੁਹਾਰੇ ਹੀ ਲੋਕਾਂ ਨੂੰ ਐਂ ਅਵੇਅਰਨੈਸ ਹੋ ਗਈ, ਐਂ ਐਨਵਾਇਰਮੈਂਟ ਬਾਰੇ, ਆਪਣਾ ਪਾਣੀ ਬਚਾਉਣ ਬਾਰੇ, ਹੋਰ ਖੇਤੀ ਦੇ ਜਿੰਨੇ ਜਿਹੜੇ ਵਸੀਲੇ ਨੇ ਚੰਗੇ ਨੇ ਆਪਣੇ ਲਈ, ਉਹਨਾਂ ਤੇ ਵੀ ਹੌਲੀ ਹੌਲੀ ਜ਼ਿਮੀਂਦਾਰ ਆ ਜਾਣਗੇ।
ਜੀ, ਤੁਹਾਡੇ ਮਨ 'ਚ ਕਿੱਦਾਂ ਆਇਆ ਜੀ ਇਹ ਉਪਰਾਲਾ ਕਰਨਾ ਖੂਨਦਾਨ ਕੈਂਪ ਦਾ, ਖੂਨਦਾਨ ਮਹਾਕਲਿਆਣ, ਮਹਾਕਲਿਆਣ ਕਰਨ ਦਾ ਮਨ 'ਚ ਵਿਚਾਰ ਕਦੋਂ ਆਇਆ?
ਇਹ ਨਾ ਜੀ, ਜਿਹੜਾ ਪਹਿਲਾ ਅਸੀਂ ਕੈਂਪ ਲਗਾਇਆ ਸੀ, ਇਹ ਸ਼ਹੀਦ ਭਗਤ ਸਿੰਘ ਜੀ ਦੀ ਜਿਹੜੀ ਸ਼ਹੀਦੀ ਦਿਹਾੜੇ ਤੇ ਲਾਇਆ ਸੀ। ਉਹ ਸਾਡੇ ਦਵਿੰਦਰ ਦਮਨ, ਸਾਡੇ ਇੱਕ ਬਜ਼ੁਰਗ ਅੰਕਲ ਨੇ ਜੀ, ਮੇਰੇ ਦੋਸਤ ਨੇ, ਉਹਨਾਂ ਦੇ ਲੜਕੇ, ਉਹ ਰਾਈਟਰ ਨੇ। ਉਹ ਛਿਪਣ ਤੋਂ ਪਹਿਲਾਂ ਪਲੇ ਉਹਨਾਂ ਦਾ ਲਿਖਿਆ ਵੀ ਹੋਇਆ, ਉਹ ਡਾਇਰੈਕਟ ਵੀ ਕਰਦੇ ਨੇ। ਉਹਨਾਂ ਦਾ ਪਲੇ ਮੈਂ ਲੋਕਾਂ ਨੂੰ ਦਿਖਾਉਣਾ ਚਾਹੁੰਦਾ ਸੀ ਤੇ ਫਿਰ ਉਹਨਾਂ ਦਾ ਪਲੇ ਇਕੱਲਾ ਕੀ ਲਾਉਣਾ, ਫਿਰ ਨਾਲ ਵੀ ਕੋਈ ਨਾ ਕੋਈ ਇਹੋ ਜਿਹਾ ਉਪਰਾਲਾ ਕਰਿਆ ਜਾਵੇ। ਤੇ ਪਹਿਲਾ ਕੈਂਪ ਅਸੀਂ ਉਦੋਂ ਲਾਇਆ ਸੀਗਾ, ਨਾਲ ਛਿਪਣ ਤੋਂ ਪਹਿਲਾਂ ਉਹ ਨਾਟਕ ਖੇਡਿਆ ਗਿਆ, ਨਾਲੇ ਖੂਨਦਾਨ ਕਰਿਆ ਗਿਆ ਜੀ। ਤੇ ਉਹਦੇ ਤੋਂ ਬਾਅਦ ਚ ਫਿਰ ਬਸ ਮਹਾਰਾਜ ਨੇ ਆਪੀ ਬਲ ਦੇ ਕੇ ਹਰੇਕ ਸਾਲ ਆਪੀ ਇਹ ਉਪਰਾਲਾ ਕਰਾਉਂਦੇ ਨੇ ਜੀ।
ਜੀ, ਖੂਨਦਾਨ ਕੈਂਪ ਦੇ ਵਿੱਚ ਕਾਰਡ ਤਾਂ ਮਿਲਦਾ ਸੀਗਾ ਜੀ, ਜਿਹੜਾ ਸਰਟੀਫਿਕੇਟ ਆ ਉਹ ਤਾਂ ਮਿਲਦਾ ਸੀਗਾ, ਤੁਸੀਂ ਟਰੋਫੀਆਂ ਵੀ ਦੇ ਰਹੇ ਹੋ ਨਾਲ।
ਹਾਂਜੀ, ਇਹ ਬਸ ਕਿਸਾਨ ਯੂਨੀਅਨ ਵੱਲੋਂ ਜੀ, ਕਾਦੀਆਂ ਵੱਲੋਂ ਨਿਸ਼ਾਨੀ ਇੱਕ ਤਾਂ ਕਿ ਜਦ ਆਪਾਂ ਜਾਂਦੇ ਆ ਕਿਤੇ ਤਾਂ ਅਗਲੇ ਦੇ ਘਰੇ ਰੱਖਿਆ ਹੁੰਦਾ ਮੋਮੈਂਟੋ ਵਧੀਆ ਲੱਗਦਾ ਹੈ ਜੀ। ਤੇ ਹੈ ਤਾਂ ਬਹੁਤ ਹੀ ਕਹਿ ਲਓ ਰੀਜ਼ਨੇਬਲ ਰੇਟ ਵਾਲੀ ਟਰੋਫੀ ਹੈ, ਬਸ ਇੱਕ ਟੋਕਨ ਆਫ ਰਿਸਪੈਕਟ ਹੈ ਅਗਲੇ ਲਈ ਜੀ। ਤੇ ਸਾਨੂੰ ਅਗਲੇ ਦੇ ਘਰੇ ਜਾ ਕੇ ਪਤਾ ਚੱਲ ਜਾਂਦਾ ਵੀ ਸਾਡਾ ਆਪਣਾ ਬੰਦਾ ਹੈਗਾ ਜੀ। ਹਾਂਜੀ।
ਜੇ ਦੇਖਿਆ ਜਾਵੇ ਜੀ, ਆਰਗੈਨਿਕ ਦੀ ਗੱਲ ਕੀਤੀ ਆ ਤੁਸੀਂ, ਤੁਸੀਂ ਵੀ ਆਰਗੈਨਿਕ ਖੇਤੀ ਕਰਦੇ ਹੋ, ਕਿਸਾਨਾਂ ਦਾ ਕੀ ਰੁਝਾਨ ਆ? ਕਿਉਂਕਿ ਆਉਣ ਵਾਲੇ ਟਾਈਮ 'ਚ ਜੇ ਦੇਖਿਆ ਜਾਵੇ, ਹੁਣ ਵੀ ਕੈਂਸਰ ਵਰਗੀਆਂ ਬਹੁਤ ਸਾਰੀਆਂ ਹੋਰ ਇਦਾਂ ਦੀਆਂ ਬਿਮਾਰੀਆਂ ਨੇ ਜਿਨ੍ਹਾਂ ਤੋਂ ਲੋਕ ਪੀੜਤ ਨੇ। ਕੀ ਰੁਝਾਨ ਆ, ਤੁਸੀਂ ਕਰਦੇ ਹੋ, ਕੀ ਕਹਿੰਦੇ ਨੇ ਲੋਕ, ਤੁਹਾਡੇ ਸਾਥੀ ਇਕੱਠੇ ਹੁੰਦੇ ਨੇ ਇੱਥੇ?
ਮੈਂ ਤਾਂ ਨਾ ਜੀ ਬਹੁਤ ਚਿਰ ਤੋਂ ਇਹ ਗੱਲ ਦਾ ਪ੍ਰਚਾਰ ਕਰ ਰਿਹਾ। ਮੈਂ 2000 ਤੋਂ ਚੱਲਿਆ ਹੋਇਆ ਇਹੀ ਗੱਲ 'ਚ ਵੀ ਜਿਹੜੀ ਖੇਤੀ ਹੈ, ਆਪਾਂ ਜਿੰਨੇ ਚਿਰ ਤੱਕ ਦੁਬਾਰ ਤੋਂ ਜਿਹੜਾ ਪੁਰਾਣਾ ਮਾਡਲ ਸੀ, ਸੈਲਫ ਸਸਟੇਨਿੰਗ ਫਾਰਮਸ ਨਹੀਂ ਬਣਾਉਂਦੇ, ਕਿਸਾਨ ਨੂੰ ਜਿਹੜੀ ਚੀਜ਼ ਚਾਹੀਦੀ ਆ ਉਹ ਆਪਣੇ ਘਰੋਂ ਪੈਦਾ ਨਹੀਂ ਕਰਦਾ, ਉਨੇ ਚਿਰ ਤੱਕ ਕਿਸਾਨ ਕਰਜ਼ਈ ਰਹੂਗਾ। ਕਿਉਂਕਿ ਫਸਲਾਂ ਵੱਧ ਉਗਾਉਣ ਨਾਲ, ਜ਼ਿਆਦਾ ਕੱਢਣ ਨਾਲ ਨਹੀਂ ਜ਼ਿਮੀਂਦਾਰ ਬਚਦਾ। ਜ਼ਿਮੀਂਦਾਰ ਬਚੂਗਾ ਜੇ ਉਹ ਘੱਟ ਖਰਚ ਕਰੂਗਾ। "A penny saved is penny earned", ਅੰਗਰੇਜ਼ਾਂ ਦਾ ਮੁਹਾਵਰਾ ਬੜੇ ਚਿਰ ਦਾ, ਵੀ ਜਿਹੜਾ ਤੁਸੀਂ 1 ਰੁਪਈਆ ਬਚਾ ਲਿਆ, ਉਹ ਅੱਜ ਕਮਾ ਲਿਆ। ਇਹੀ ਬਹੁਤ ਵੱਡੀ ਐਗਜ਼ਾਮਪਲ ਹੈ। ਤੁਸੀਂ ਜਿਹੜਾ ਬਾਜ਼ਾਰ 'ਚ ਜੇ ਖਰੀਦਣ ਨਹੀਂ ਜਾਓਗੇ, ਘਰੋਂ ਤੁਸੀਂ ਬਾਹਰ ਨਹੀਂ ਨਿਕਲੋਗੇ, ਤੁਸੀਂ ਪੈਟਰੋਲ ਡੀਜ਼ਲ ਤੇ ਨਹੀਂ ਖਰਚ ਕਰੋਗੇ, ਤਾਂ ਉਹ ਪੈਸੇ ਤੁਸੀਂ ਜਿਹੜੇ ਬਚਾ ਲਓਗੇ, ਭੋਗਾਂ ਤੇ ਵਿਆਹਾਂ ਤੇ ਵੱਧ ਖਰਚਾ ਨਹੀਂ ਕਰੋਗੇ, ਆਪਣੀ ਔਲਾਦ ਨੂੰ ਨਿਮਰਤਾ ਪ੍ਰੇਮ ਦੀ ਸਿੱਖਿਆ ਦਓਗੇ, ਤਾਂ ਆਪਣੀ ਜਿਹੜੀ ਅਗਲੀ ਨਸਲ ਸੁਧਰੂਗੀ। ਤੇ ਜਿਹੜਾ ਪੁਰਾਣਾ ਸਿਸਟਮ ਸੀਗਾ, ਲੋਕ ਅਮੀਰ ਸੀਗੇ, ਉਹ ਤਾਂ ਹੀ ਅਮੀਰ ਹੋਣਗੇ ਜੇ ਆਪਾਂ ਬਾਜ਼ਾਰ ਚੋਂ ਰੇਹ ਨਹੀਂ ਲੈਣ ਜਾਵਾਂਗੇ, ਬੀ ਨਹੀਂ ਲੈਣ ਜਾਵਾਂਗੇ। ਇਹ ਸਾਰਾ ਕੁਝ ਤੋਂ ਆਪਾਂ ਬਚ ਲਾਂਗੇ। ਕਾਰਪੋਰੇਟ ਤੋਂ ਬਚਣ ਦਾ ਇੱਕੋ ਇੱਕ ਉਪਰਾਲਾ ਹੈ ਵੀ ਤੁਸੀਂ ਜਿਵੇਂ ਪਹਿਲਾਂ ਹਰੇਕ ਚੀਜ਼ ਰੱਸੇ, ਹਰੇਕ ਚੀਜ਼ ਘਰ ਦੇ ਡੰਗਰ ਰੱਖੋ, ਘਰੇ ਤੁਸੀਂ ਸੋਲਰ ਪਲਾਂਟ ਲਾਓ, ਬਿਜਲੀ ਤੇ ਜਿੰਨੀ ਵੀ ਲੋੜ ਹੈ ਤੁਹਾਡੀ ਉਹ ਸੋਲਰ ਪਲਾਂਟਸ ਤੋਂ ਪੂਰੀ ਹੋਵੇ, ਮੋਟਰਾਂ ਤੁਹਾਡੀਆਂ ਸੋਲਰ ਪਲਾਂਟ ਤੋਂ ਚੱਲਣ। ਇਹ ਸਾਰਾ ਕੁਝ ਆ ਚੁੱਕਿਆ ਮਾਰਕੀਟ 'ਚ। ਜ਼ਿਮੀਂਦਾਰ ਨੂੰ ਤਾਂ ਨਹੀਂ ਦੇ ਰਹੇ ਕਿਉਂਕਿ ਸਰਕਾਰਾਂ ਨੇ ਜ਼ਿਮੀਂਦਾਰਾਂ ਦੀਆਂ ਜ਼ਮੀਨਾਂ ਹੜੱਪਣੀਆਂ ਨੇ। ਜੇ ਇਹ ਜ਼ਿਮੀਂਦਾਰਾਂ ਨੂੰ ਉਹ ਸਹੂਲਤਾਂ ਦੇ ਦੇਣਗੇ ਤਾਂ ਸਰਕਾਰਾਂ ਦੀ ਲੋੜ ਹੀ ਨਹੀਂ ਰਹਿਣੀ। ਸੋਲਰ ਪੈਨਲਸ, ਗੋਬਰ ਗੈਸ ਤੇ ਵੱਧ ਤੋਂ ਵੱਧ ਸਬਸਿਡੀ। ਅਸੀਂ ਸੁਖਬੀਰ ਜੀ ਨੂੰ ਵੀ ਮੈਮੋਰੈਂਡਮ ਦੇ ਕੇ ਆਏ ਸੀ ਇਹੀ ਗੱਲ ਤੇ ਵੀ ਜਦ ਵੀ ਸਰਕਾਰਾਂ ਆਉਂਦੀਆਂ ਨੇ, ਉਹਨਾਂ ਨੂੰ ਸਾਰੇ ਕਿਸਾਨੀ ਤੇ ਪੰਥਕ ਮੁੱਦੇ ਭੁੱਲ ਜਾਂਦੇ ਨੇ। ਆਫ ਜਦ ਤੁਸੀਂ ਸਟਰਗਲ ਚ ਹੁੰਦੇ ਹੋ, ਉਦੋਂ ਇਹ ਸਾਰੇ ਮੁੱਦੇ, bhagwant mann ਜੀ ਵੀ ਉਦੋਂ ਬਹੁਤ ਸਾਡੇ ਨਾਲ ਦਿੱਲੀ ਧਰਨੇ 'ਚ ਬੋਲਦੇ ਹੁੰਦੇ ਸੀ, ਹੁਣ ਉਹਨਾਂ ਨੂੰ ਵੀ ਨਹੀਂ ਯਾਦ। ਵੀ ਇਹ ਚੀਜ਼ਾਂ ਵੱਲ ਮੁੜ ਪੰਜਾਬ ਨੂੰ ਪਰਤਣਾ ਪੈਣਾ ਹੈ, ਤਾਂ ਹੀ ਆਪਣਾ ਅੱਗੇ ਭਲਾ ਹੋਊਗਾ। ਦਰਖਤਾਂ ਦੀ ਵੱਧ ਤੋਂ ਵੱਧ ਪਲਾਂਟੇਸ਼ਨ, ਆਰਗੈਨਿਕ ਫਾਰਮਿੰਗ, ਬਾਗ ਲਾਓ, ਫਿਰ ਜਿਵੇਂ ਆਪਾਂ ਗੱਲ ਕਰੀਏ ਸੋਲਰ ਪੈਨਲ, ਗੋਬਰ ਗੈਸ, ਡੰਗਰ, ਵਾਪਸ ਉਹੀ ਸਥਿਤੀ ਤੇ ਆ ਜਾਈਏ।
ਜੀ।
ਅੱਜ ਕਿੰਨੀ ਯੂਨਿਟ ਖੂਨਦਾਨ ਕੀਤਾ ਜੀ, ਡੋਨੇਟ ਕੀਤਾ ਹੈ ਜਿਹੜੇ ਇੱਥੇ ਪਹੁੰਚੇ ਸੀ?
70 ਹੋ ਗਏ ਸੀ, ਮੈਂ ਹੁਣ ਲੇਟੈਸਟ ਨਹੀਂ ਦੇਖੇ ਕਿੰਨੇ ਹੋ ਗਏ, ਵੀ ਅਰਾਊਂਡ 100 ਦੇ ਨੇੜੇ ਤੇੜੇ ਤਾਂ ਹੋਏ ਜਾਂਦੇ ਨੇ। 125 30 ਦੇ ਅਸੀਂ ਹਰੇਕ ਵਾਰ ਕਰਦੇ ਹਾਂ, ਤਾਂ ਇੰਨਾ ਕੁ ਗਰੁੱਪ ਸਾਡਾ ਹੈਗਾ ਜਿਹੜਾ। ਬਾਕੀ ਜਿਵੇਂ ਯੰਗ farmer ਸਕੂਲ ਵੱਲੋਂ ਵੀ ਤੇ ਕਰਤਾਰ ਕੰਬਾਈਨ ਵੱਲੋਂ ਵੀ, ਪ੍ਰੈਸ ਕਲੱਬ ਨਾਭਾ ਤੇ ਪ੍ਰੈਸ ਕਲੱਬ ਭਾਦਸੋਂ ਵੱਲੋਂ ਵੀ ਸਹਿਯੋਗ ਹੈ। ਇਸ ਕਰਕੇ ਵਧੀਆ ਲੋਕੀ ਇਕੱਠੇ ਹੋ ਜਾਂਦੇ ਨੇ ਜੀ, ਮਹਾਰਾਜ ਦੀ ਕਿਰਪਾ।
ਜੀ ਜੀ ਜੀ, ਧੰਨਵਾਦ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ, ਬਹੁਤ ਵੱਡਾ ਉਪਰਾਲਾ ਹੈ ਜਿਹੜਾ ਕੀਤਾ ਜਾਂਦਾ ਹੈ ਗੈਰੀ ਫਾਰਮ ਤੇ, ਕਹਿੰਦੇ ਪੰਜਵੀਂ ਵਾਰ ਇਹ ਖੂਨਦਾਨ ਕੈਂਪ ਲੱਗ ਰਿਹਾ ਜੀ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਜੀ। ਅੱਗੇ ਤਾਂ ਮਾੜਾ ਮੋਟਾ ਕਹਿਣਾ ਵੀ ਪੈਂਦਾ ਸੀ, ਹੁਣ ਤਾਂ ਕਹਿਣ ਦੀ ਲੋੜ ਨਹੀਂ, ਆਪ ਮੁਹਾਰੇ ਨਵੀਂ ਪਨੀਰੀ ਬਹੁਤ ਆਉਣ ਲੱਗ ਗਈ। ਬਹੁਤ ਧੰਨਵਾਦ ਆ ਬਾਈ ਦਾ, ਜਿੱਥੇ ਕਿਸਾਨਾਂ ਦੀ ਸੇਵਾ ਕਰਦਾ ਹੈ, ਉੱਥੇ ਬਲੱਡ ਗਰੁੱਪ ਖੂਨਦਾਨ ਦੀ ਵੀ ਬਹੁਤ ਸੇਵਾ ਕਰਦਾ।
ਜੀ ਜੀ। ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਜ਼ਿਲ੍ਹਾ ਪਟਿਆਲਾ ਤੋਂ ਉਹ ਵੀ ਪਹੁੰਚੇ ਨੇ, ਗੱਲ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਜੱਸੀ ਜੀ, ਕਿਸ ਤਰ੍ਹਾਂ ਦੇਖਦੇ ਹੋ, ਬਹੁਤ ਵੱਡਾ ਉਪਰਾਲਾ ਹੈ ਜਿਹੜਾ 5 ਸਾਲ ਤੋਂ ਕਰ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ ਦੇਖੋ, ਬਹੁਤ ਵਧੀਆ ਉਪਰਾਲਾ ਸਾਡੇ ਬਜਿੰਦਰ ਸਿੰਘ ਜੋਗੀ ਵੀਰ ਹੋਣੀ ਜਿਹੜੇ ਹਰੇਕ ਸਾਲ ਇਹ ਉਪਰਾਲਾ ਕਰਦੇ ਨੇ ਤੇ ਨੌਜਵਾਨਾਂ ਨੂੰ ਇੱਕ ਤਾਂ ਚੰਗੇ ਕੰਮਾਂ ਵੱਲ ਲਾਉਂਦੇ ਨੇ ਤੇ ਜਿਹੜਾ ਖੂਨਦਾਨ ਆ, ਸਾਡਾ ਦਿੱਤਾ ਹੋਇਆ ਖੂਨ ਕਿਸੇ ਦੀ ਲੋੜ ਪੈਣ ਤੇ ਜਿਹੜੇ ਜਾਨ, ਕੀਮਤੀ ਜਾਨ ਬਚਾਉਣ ਦੇ ਲਈ ਕੰਮ ਆਉਂਦਾ। ਸਾਨੂੰ ਇਹੋ ਜਿਹੜੇ ਉਪਰਾਲੇ ਨੇ ਉਹ ਕਰਨ ਦੀ ਲੋੜ ਆ ਤੇ ਤਾਂ ਜੋ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਇੱਕ ਸੇਧ ਵੀ ਮਿਲਦੀ ਆ ਤੇ ਨੌਜਵਾਨ ਚੰਗੇ ਕੰਮਾਂ ਵੱਲ ਵੀ ਆਉਂਦੇ ਨੇ, ਤੇ ਇਸ ਲਈ ਮੈਂ ਜਿਹੜਾ ਇਹਨਾਂ ਵੱਲੋਂ ਉਪਰਾਲਾ ਕੀਤਾ ਜਾਂਦਾ, ਮੈਂ ਉਹਦੀ ਸ਼ਲਾਘਾ ਕਰਦਾ ਜੀ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਜੱਸੀ ਸੋਹੀਆਂਵਾਲ ਜੀ, ਜਿਨ੍ਹਾਂ ਨੇ ਕਿਹਾ ਕਿ ਬਹੁਤ ਵੱਡਾ ਉਪਰਾਲਾ ਹੈ ਜਿਹੜਾ ਉਹ ਕੀਤਾ ਜਾਂਦਾ ਹੈ ਅਵਜਿੰਦਰ ਸਿੰਘ ਜੋਗੀ ਵੱਲੋਂ। ਸੋ ਅਸੀਂ ਅਜਿਹੀਆਂ ਮੁਲਾਕਾਤਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਦੀਪ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਭਾਦਸੋਂ।